ਭਾਈ ਲਹਿਣਾ ਜੀ। ਗੁਰੂ ਨਾਨਕ ਸਾਹਿਬ ਨੇ ਨਵਾਂ ਪਿੰਡ ਵਸਾਇਆ ਅਤੇ ਇਸ ਦਾ ਨਾਂ ਕਰਤਾਰਪੁਰ ਰੱਖਿਆ। ਗੁਰੂ ਸਾਹਿਬ ਇੱਥੇ ਖੇਤੀ ਕਰਿਆ ਕਰਦੇ ਸਨ। ਆਪ ਰੋਜ਼ਾਨਾ ਇੱਥੇ ਸਤਸੰਗ ਕਰਦੇ ਅਤੇ ਸੰਗਤਾਂ ਨੂੰ ਪਰਮਾਤਮਾ ਨਾਲ ਜੋੜਦੇ। ਖਡੂਰ ਪਿੰਡ ਦਾ ਭਾਈ ਲਹਿਣਾ ਮਾਤਾ ਵੈਸ਼ਨੋ ਦੇਵੀ ਦਾ ਭਗਤ ਸੀ। ਇੱਕ ਵਾਰ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾਂਦਿਆਂ ਭਾਈ ਲਹਿਣਾ ਗੁਰੂ ਸਾਹਿਬ ਨੂੰ ਮਿਲਣ ਗਿਆ। ਇੱਥੇ ਆ ਕੇ ਲਹਿਣੇ ਨੇ ਗੁਰੂ ਸਾਹਿਬ ਦੇ ਉਪਦੇਸ਼ ਸੁਣੇ ਅਤੇ ਉਸ ਨੂੰ ਉਹ ਸ਼ਾਂਤੀ ਪ੍ਰਾਪਤ ਹੋਈ ਜਿਸ ਦੀ ਉਸ ਨੂੰ ਚਿਰਾਂ ਤੋਂ ਤਲਾਸ਼ ਸੀ। ਇੰਜ ਲਹਿਣੇ ਨੇ ਵੈਸ਼ਨੋ ਦੇਵੀ ਦੀਆਂ ਤੀਰਥ ਯਾਤਰਾਵਾਂ ਕਰਨ ਦਾ ਖਿਆਲ ਛੱਡ ਦਿੱਤਾ। ਉਸ ਨੇ ਕਰਤਾਰਪੁਰ ਹੀ ਵਸ ਜਾਣ ਅਤੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਜੀਵਨ ਦਾ ਆਦਰਸ਼ ਮੰਨ ਕੇ ਨਿਭਾਉਣ ਅਤੇ ਖੁਸ਼ੀਆਂ ਪ੍ਰਾਪਤ ਕਰਨ ਦਾ ਮਨ ਬਣਾ ਲਿਆ। ਕਰਤਾਰਪੁਰ ਵਿਖੇ ਰਿਹਾਇਸ਼ ਦੌਰਾਨ ਭਾਈ ਲਹਿਣਾ ਗੁਰੂ ਸਾਹਿਬ ਦੀ ਸੇਵਾ ਵਿੱਚ ਲੱਗ ਗਿਆ। ਜੋ ਵੀ ਗੁਰੂ ਸਾਹਿਬ ਦੀ ਇੱਛਾ ਹੁੰਦੀ, ਲਹਿਣਾ ਨੇਪਰੇ ਚਾੜ੍ਹਦਾ। ਇਸ ਪ੍ਰਕਾਰ ਲਹਿਣਾ ਗੁਰੂ ਸਾਹਿਬ ਦੇ ਬਹੁਤ ਨੇੜੇ ਦਾ ਮੁਰੀਦ ਹੋ ਗਿਆ। ਭਾਈ ਲਹਿਣੇ ਦੀ ਆਗਿਆਕਾਰਤਾ ਦੀਆਂ ਬੇਅੰਤ ਸਾਖੀਆਂ ਹਨ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਉਹਨਾਂ ਨੇ ਆਪਣੀ ਹਉਮੈ ਗਵਾਈ ਅਤੇ ਗੁਰੂ ਦੇ ਮਾਰਗ ਉੱਤੇ ਤੁਰੇ। ਗੁਰੂ ਸਾਹਿਬ ਜੋ ਵੀ ਸਿੱਖਾਂ ਨੂੰ ਹੁਕਮ ਦਿੰਦੇ, ਭਾਈ ਲਹਿਣਾ ਨੇ ਉਸ ਨੂੰ ਪੂਰਾ ਕਰਨ ਵਿੱਚ ਕਦੇ ਢਿੱਲ ਮੱਠ ਨਾ ਕੀਤੀ। ਇੱਕ ਵਾਰ ਗੁਰੂ ਨਾਨਕ ਸਾਹਿਬ ਦਾ ਨਹਾਉਣ ਵਾਲਾ ਗੜਵਾ ਹੱਥੋਂ ਤਿਲਕ ਕੇ ਨਾਲੀ ਵਿੱਚ ਜਾ ਡਿੱਗ ਪਿਆ। ਗੁਰੂ ਸਾਹਿਬ ਨੇ ਆਪਣੇ ਪੁੱਤਰਾਂ ਨੂੰ ਗੜਵਾ ਚੁੱਕਣ ਦਾ ਹੁਕਮ ਦਿੱਤਾ, ਪਰ ਦੋਵੇਂ ਜਾਣੇ ਆਨਾ-ਕਾਨੀ ਕਰਨ ਲੱਗੇ। ਭਾਈ ਸਾਹਿਬ ਨੇ ਝੱਟ ਨਾਲੀ ਵਿੱਚ ਹੱਥ ਪਾ ਕੇ ਗੜਵਾ ਕੱਢ ਦਿੱਤਾ ਅਤੇ ਸਾਫ਼ ਕਰਕੇ ਗੁਰੂ ਸਾਹਿਬ ਨੂੰ ਫੜਾ ਦਿੱਤਾ। ਆਪਣੀ ਹਉਮੈ ਨੂੰ ਖਤਮ ਕਰਨ ਅਤੇ ਗੁਰੂ ਸਾਹਿਬ ਦਾ ਆਗਿਆਕਾਰੀ ਬਣਨ ਕਰਕੇ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਸੌਂਪੀ ਅਤੇ ਉਹਨਾਂ ਦਾ ਨਾਂ ਅੰਗਦ ਰੱਖਿਆ।